Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਸ਼ਿਵ ਸੰਧਿਆ ਦਾ ਆਯੋਜਨ Ludhiana ਸ਼ਹਿਰ ਵਿੱਚ ਕੀਤਾ ਗਿਆ। ਦੱਸ ਦਈਏ ਕਿ ਨਵਦੁਰਗਾ ਮੰਦਿਰ ਸਰਾਭਾ ਨਗਰ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ, ਜਿੱਥੇ ਬੜੀ ਹੀ ਧੂਮਧਾਮ ਨਾਲ ਸ਼ਿਵ ਸੰਧਿਆ ਕਰਵਾਈ ਗਈ।
ਮੂੰਹੋਂ ਕੁਝ ਕਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਪਹਿਲੇ ਸਾਰਿਆਂ ਨੂੰ ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਅੱਜ Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ, ਸਾਡੇ ਅਮਿਤ ਅਰੋੜਾ ਜੀ, ਉਹਨਾਂ ਵੱਲੋਂ ਤੀਸਰੀ ਭਵਯ ਸ਼ਿਵ ਸੰਧਿਆ ਬੜੀ ਧੂਮਧਾਮ ਨਾਲ ਨਵ ਦੁਰਗਾ ਮੰਦਿਰ ਦੇ ਵਿੱਚ ਕਰਾਈ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਪੂਰਾ Ludhiana ਹਜੂਮ ਅੱਜ ਭੋਲੇਨਾਥ ਦਾ ਆਸ਼ੀਰਵਾਦ ਲੈਣ ਲਈ ਨਵ ਦੁਰਗਾ ਮੰਦਿਰ ਦੇ ਵਿੱਚ ਆਇਆ ਹੈ। ਔਰ ਸਾਡੀ ਜਿਹੜੀ Ludhiana ਪ੍ਰਾਈਡ ਹੈ, ਉਹ ਜਿਹੜੀ ਸ਼ਿਵ ਸੰਧਿਆ ਤੱਕ ਸੀਮਿਤ ਨਹੀਂ ਹੈ, ਉਹ ਸਮਾਜ ਦੇ ਹਰ ਵਰਗ ਦੇ ਨਾਲ ਜੁੜ ਕੇ ਰਹਿੰਦੀ ਹੈ।
ਸ਼ੰਕਰ ਭਗਵਾਨ ਕੀ ਜੈ। ਦੇਖੋ ਜੀ, ਅਸੀਂ ਇੱਥੇ ਆਏ ਹਾਂ ਸਰਾਭਾ ਨਗਰ ਦੇ ਵਿੱਚ। ਅਮਿਤ ਅਰੋੜਾ ਜੀ ਨੇ ਇਹ ਸ਼ਿਵ ਸੰਧਿਆ ਦਾ ਪ੍ਰੋਗਰਾਮ ਰੱਖਿਆ ਆ। ਇੱਥੇ ਆ ਕੇ ਬੜਾ ਆਨੰਦ ਆਇਆ। ਭੋਲੇਨਾਥ ਦੀ ਕਿਰਪਾ ਦੇ ਨਾਲ ਚੰਚਲ ਜੀ ਲੱਗੇ ਹੋਏ ਨੇ ਤੇ ਇੱਥੇ ਅਸੀਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਦੇ ਹਾਂ, ਅਮਿਤ ਜੀ ਜਿੱਦਾਂ ਵਧੀਆ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਨੇ, ਇੱਦਾਂ ਹੀ ਸਮਾਜ ਦੇ ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਨੇ। ਔਰ ਅਮਿਤ ਅਰੋੜਾ ਜੀ ਵੱਲੋਂ ਤਕਰੀਬਨ ਤਕਰੀਬਨ ਮੈਨੂੰ ਕਾਫੀ ਦੇਰ ਤੋਂ ਮੈਂ ਦੇਖਦਾ ਆ ਰਿਹਾ ਵਾਂ ਕਿ ਗਊਸ਼ਾਲਾ ਆਪਣੇ ਦਫ਼ਤਰ ਦੇ ਕੋਲ ਇੱਕ ਬੱਚਿਆਂ ਨੂੰ ਸਕੂਲ ਪੜ੍ਹਾਉਣ ਦੀ ਵਿਵਸਥਾ ਵੀ ਕਰਦੇ ਨੇ ਤੇ ਔਰ ਰਾਸ਼ਨ ਹਰ ਮਹੀਨੇ ਜਿਹੜੇ ਜ਼ਰੂਰਤਮੰਦ ਹੈ, ਉਹਨਾਂ ਨੂੰ ਰਾਸ਼ਨ ਦੀ ਵਿਵਸਥਾ ਵੀ ਕਰਵਾਉਂਦੇ ਨੇ।
ਅੱਜ ਬਹੁਤ ਹੀ ਭਾਗਿਆ ਭਰਿਆ ਦਿਨ ਹੈ, ਜਿਹੜਾ ਅੱਜ ਸ਼ਿਵ ਸੰਧਿਆ ਜਿਹੜਾ ਨਵ ਦੁਰਗਾ ਮੰਦਿਰ ਸਰਾਭਾ ਨਗਰ ਕੀਤੀ ਜਾ ਰਹੀ ਹੈ। ਪਰਮਪਿਤਾ ਪਰਮਾਤਮਾ ਅੱਗੇ ਮੇਰੀ ਪ੍ਰਾਰਥਨਾ ਵਾ ਕਿ ਇਹਨਾਂ ਦੇ ਜਿਹੜੇ ਆਯੋਜਕ ਨੇ ਤੇ ਇਹਨਾਂ ਦੇ ਜਿਹੜੇ ਜਿਹੜੇ ਕਰਾ ਰਹੇ ਨੇ, ਉਹਨਾਂ ਨੂੰ ਰਾਤ ਦੀ ਦੁੱਗਣੀ ਤਰੱਕੀ ਦੇਣ ਤੇ ਇਦਾਂ ਹੀ ਇਹ ਪ੍ਰੋਗਰਾਮ ਕਰਦੇ ਰਹਿਣ। ਸਾਡੀ ਸਾਰੀ ਸ਼ਿਵ ਸੈਨਾ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।